ਰਹੀ ਹੈ। ਭਾਰਤੀ ਜਨਤਾ ਪਾਰਟੀ ਦੇ ਹੈੱਡਕੁਆਰਟਰ ਤੋਂ ਸਭ ਤੋਂ ਵੱਡੀ ਇਨਫੋਰਮੇਸ਼ਨ ਆ ਰਹੀ ਹੈ ਕਿ ਕੈਂਡੀਡੇਟ ਦੀ ਲਿਸਟ ਜਾਰੀ ਹੋ ਚੁੱਕੀ ਹੈ। ਬੀਜੇਪੀ ਪੰਜਾਬ ਨੇ ਰਹਿੰਦੇ ਲਿਸਟ ਦੇ ਵਿੱਚ ਰਹਿੰਦੇ ਕੈਂਡੀਡੇਟਸ ਦਾ ਐਲਾਨ ਕਰ ਦਿੱਤਾ ਹੈ। ਕਈ ਸੀਟਾਂ ਸੀ ਜਿਸ ਤੇ ਹਾਲੇ ਤੱਕ ਡਿਕਲੇਅਰ ਨਹੀਂ ਹੋ ਸਕਿਆ। ਪੰਜਾਬ ਦੇ ਉਮੀਦਵਾਰਾਂ ਦੀ ਲਿਸਟ ਜਾਰੀ ਹੋ ਚੁੱਕੀ ਹੈ। ਇਸ ਤੋਂ ਪਹਿਲਾਂ ਸ੍ਰੀ ਅਨੰਦਪੁਰ ਸਾਹਿਬ ਤੋਂ ਸੁਭਾਸ਼ ਸ਼ਰਮਾ ਨੂੰ ਟਿਕਟ ਦਿੱਤੀ ਗਈ ਹੈ। ਫਿਰੋਜ਼ਪੁਰ ਤੋਂ ਰਾਣਾ ਗੁਰਮੀਤ ਸਿੰਘ ਸੋਢੀ, ਕੈਪਟਨ ਅਮਰਿੰਦਰ ਸਿੰਘ ਦੇ ਖਾਸਮ ਖਾਸ। ਸੰਗਰੂਰ ਤੋਂ ਅਰਵਿੰਦ ਖੰਨਾ, ਕੈਪਟਨ ਦੇ ਖਾਸਮ ਖਾਸ, ਇਹਨਾਂ ਨੂੰ ਵੀ ਟਿਕਟ ਦਿੱਤੀ ਗਈ ਹੈ। ਤਾਂ ਤਿੰਨ ਨਾਮਾਂ ਦਾ ਜ਼ਿਕਰ ਹੋ ਰਿਹਾ। ਅਰਵਿੰਦ ਖੰਨਾ ਵੱਡੇ ਵਪਾਰੀ, ਕੈਪਟਨ ਅਮਰਿੰਦਰ ਸਿੰਘ ਦੇ ਨਾਲ ਬੜੀਆਂ ਨੇੜਤਾਵਾਂ। ਮਨੋਜ ਜੋਸ਼ੀ ਸਾਡੇ ਨਾਲ ਜੁੜੇ। ਮਨੋਜ, ਕੈਪਟਨ ਅਮਰਿੰਦਰ ਸਿੰਘ ਦੇ ਖਾਸਮ ਖਾਸ ਸਿਆਸਤਦਾਨਾਂ ਤੇ ਬੀਜੇਪੀ ਦਾ ਭਰੋਸਾ। ਮਨੋਜ, ਮੇਰੀ ਆਵਾਜ਼ ਤੁਹਾਡੇ ਤੱਕ ਆ ਰਹੀ ਹੈ? ਮੈਨੂੰ ਸੁਣ ਪਾ ਰਹੇ ਹੋ? ਤਾਂ ਮਨੋਜ ਨਾਲ ਜੁੜਨ ਦੀ ਕੋਸ਼ਿਸ਼ ਕਰਕੇ ਮੈਂ ਤੋਂ ਦੱਸ ਦਈਏ ਕਿ ਅਰਵਿੰਦ ਖੰਨਾ ਕੈਪਟਨ ਅਮਰਿੰਦਰ ਸਿੰਘ ਦੇ ਬੜੇ ਖਾਸਮ ਖਾਸ, ਸੰਗਰੂਰ 'ਚ ਕਾਫੀ ਸਮੇਂ ਤੋਂ ਐਕਟਿਵ ਸੀ। ਤਾਂ ਅਨੰਦਪੁਰ ਸਾਹਿਬ ਤੋਂ ਸੁਭਾਸ਼ ਸ਼ਰਮਾ ਨੂੰ ਟਿਕਟ ਦਿੱਤੀ ਗਈ ਹੈ। ਤਾਂ ਬੀਜੇਪੀ ਪੰਜਾਬ ਨੇ ਤਿੰਨ ਨਾਵਾਂ ਦਾ ਐਲਾਨ ਕਰ ਦਿੱਤਾ ਹੈ। ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਸੁਭਾਸ਼ ਸ਼ਰਮਾ ਕੈਂਡੀਡੇਟ ਹੋਣਗੇ। ਰਾਣਾ ਗੁਰਮੀਤ ਸੋਢੀ, ਸਾਬਕਾ ਖੇਡ ਮੰਤਰੀ, ਕੈਪਟਨ ਅਮਰਿੰਦਰ ਸਿੰਘ ਦੇ ਖਾਸਮ ਖਾਸ ਨੂੰ ਟਿਕਟ ਦਿੱਤੀ ਗਈ ਹੈ। ਮਨੋਜ, ਇੱਕ ਵਾਰ ਮੁੜ ਤੋਂ। ਮਨੋਜ, ਬੀਜੇਪੀ ਨੇ ਟਿਕਟਾਂ ਦਾ ਐਲਾਨ ਕੀਤਾ, ਕੈਪਟਨ ਅਮਰਿੰਦਰ ਸਿੰਘ ਦੇ ਖਾਸਮ ਖਾਸ ਦੋਸਤ ਇਸ ਫਹਿਰਿਸਤ 'ਚ ਕਾਫੀ ਚਰਚਾ 'ਚ ਆ।
ਆ ਬਿਲਕੁਲ ਬਿਲਕੁਲ। ਦੇਖੋ ਕਿਸ਼ਨ, ਜੋ ਤੁਸੀਂ ਗੱਲ ਕਹਿ ਰਹੇ ਹੋ ਇਹ ਗੱਲ ਸਾਫ਼ ਹੈ। ਦੇਖੋ, ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਕਦਾਵਰ ਲੀਡਰ ਸੀਗੇ ਤੇ ਇਸ ਟਾਈਮ ਬੀਜੇਪੀ 'ਚ ਹੈਗੇ ਨੇ, ਤੇ ਜਦੋਂ ਟਿਕਟਾਂ ਦੀ ਵੰਡ ਹੋਣੀ ਸੀਗੀ ਤੇ ਉਹਨਾਂ ਦੀ ਚੱਲਣੀ ਹੀ ਸੀਗੀ, ਉਹਨਾਂ ਦੇ ਜਿਹੜੇ ਨਜ਼ਦੀਕੀ ਸੀਗੇ ਉਹਨਾਂ ਨੂੰ ਟਿਕਟ ਮਿਲਣੀ ਸੀਗੀ, ਚਾਹੇ ਉਹ ਮਹਾਰਾਣੀ ਪਰਨੀਤ ਕੌਰ ਦੀ ਗੱਲ ਕਰੀਏ, ਚਾਹੇ ਆਪਾਂ ਸੋਢੀ ਸਾਹਿਬ ਦੀ ਗੱਲ ਕਰੀਏ। ਤੇ ਜੋ ਟਿਕਟਾਂ ਹੋਈਆਂ ਨੇ ਪੰਜਾਬ 'ਚ, ਜੋ ਜਿੰਨੇ ਵੀ ਉਮੀਦਵਾਰ ਖੜੇ ਕੀਤੇ ਗਏ ਨੇ, ਉਹਨਾਂ ਵਿੱਚ ਕੈਪਟਨ ਸਾਹਿਬ ਦੀ ਰਾਏ ਲਈ ਗਈ ਹੈ, ਕਿਉਂਕਿ ਕੈਪਟਨ ਸਾਹਿਬ ਦੀ ਰਾਏ ਨੂੰ ਦਰਕਨਾਰ ਕਰਕੇ ਕੋਈ ਵੀ ਪੰਜਾਬ 'ਚ ਕੰਮ ਨਹੀਂ ਹੋ ਸਕਦਾ। ਕਿਉਂਕਿ ਅੱਜ ਦੀ ਗੱਲ ਜੇ ਦੇਖੀਏ ਤਾਂ ਪੂਰੀ ਜਿਹੜੀ ਬੀਜੇਪੀ ਹੈਗੀ ਹੈਗੀ ਹੈ, ਚਾਹੇ ਉਹ ਸੁਨੀਲ ਜਾਖੜ ਵੀ ਕੰਮ ਕਰ ਰਹੇ ਨੇ ਪ੍ਰਧਾਨ ਤੌਰ ਤੇ, ਪਰ ਫਿਰ ਵੀ ਕੈਪਟਨ ਸਾਹਿਬ ਨਾਲ ਵੀ ਬੀਜੇਪੀ ਦੀ ਬੜੀ ਉਹ ਜਿਹੜੀ ਹਾਈ ਲੈਵਲ ਦੀ ਲੀਡਰਸ਼ਿਪ ਹੈਗੀ ਉਹ ਗੱਲਬਾਤ ਜ਼ਰੂਰ ਕਰਦੀ ਹੈ, ਵਿਚਾਰ ਵਟਾਂਦਰਾ ਜ਼ਰੂਰ ਕਰਦੀ ਹੈ, ਕਿਉਂਕਿ ਉਹਨਾਂ ਕੋਲ ਬਹੁਤ ਜ਼ਿਆਦਾ ਪੰਜਾਬ ਨੂੰ ਲੈ ਕੇ ਕੈਪਟਨ ਸਾਹਿਬ ਕੋਲ ਜਿਹੜਾ ਹੈਗਾ ਮੁੱਖ ਮੰਤਰੀ ਰਹੇ ਨੇ, ਕਾਫੀ ਜ਼ਿਆਦਾ ਐਕਸਪੀਰੀਅੰਸ ਹੈਗਾ, ਉਹ ਐਕਸਪੀਰੀਅੰਸ ਕਿਤੇ ਕੰਮ ਵੀ ਆ ਸਕਦਾ ਹੈਗਾ। ਇਸ ਲਈ ਵਿਚਾਰ ਵਿਮਰਸ਼ ਕਰਨ ਤੋਂ ਬਾਅਦ ਹੀ ਟਿਕਟ ਦਿੱਤੀ ਜਾਂਦੀ ਹੈ। ਪਰ ਅਨੰਦਪੁਰ ਸਾਹਿਬ ਦੀ ਗੱਲ ਕੀਤੀ ਹੈ ਕਿ ਇਸ ਵਾਰ ਇੱਥੇ ਬੀਜੇਪੀ ਪਹਿਲੀ ਵਾਰ ਜਿਹੜੀ ਬੀਜੇਪੀ ਹੈਗੀ ਹੈ ਆਪਣੇ ਉਮੀਦਵਾਰ ਉਤਾਰਿਆ ਉਹਨਾਂ ਨੇ ਡਾਕਟਰ ਸੁਭਾਸ਼ ਸ਼ਰਮਾ, ਜਿਹੜੇ ਕਿ ਪਿਛਲੇ ਦਸ ਸਾਲ ਤੋਂ ਇਸ ਹਲਕੇ 'ਚ ਕੰਮ ਕਰ ਰਹੇ ਸੀਗੇ। ਤੇ ਜਦੋਂ ਵੀ ਅਕਾਲੀ ਦਲ ਨਾਲ ਟਿਕਟਾਂ ਦੀ ਵੰਡ ਹੁੰਦੀ ਸੀਗੀ, ਚਾਹੇ ਉਹ ਦੋ ਹਜ਼ਾਰ ਚੌਦਾਂ ਦੀ ਗੱਲ ਕਰੀਏ, ਚਾਹੇ ਦੋ ਹਜ਼ਾਰ ਉੱਨੀ ਦੀ ਗੱਲ ਕੀਤੀ ਹੈ ਕਰੀਏ, ਤਾਂ ਉਹ ਇਹ ਗੱਲ ਕਹਿੰਦੇ ਸੀ ਕਿ ਇਹ ਜਿਹੜੀ ਸੀਟ ਹੈਗੀ ਹੈ ਬੀਜੇਪੀ ਨੂੰ ਮਿਲਣੀ ਚਾਹੀਦੀ ਹੈਗੀ ਹੈ, ਤੇ ਇਹ ਜਿਹੜੀ ਸੀਟ ਹੈਗੀ ਹੈ ਇਹ ਸੀਟ ਦੇ ਉੱਪਰ ਜਿਹੜਾ ਹਿੰਦੂ ਵੋਟਰ ਹੈਗਾ ਉਹਦੀ ਪੂਰੀ ਜਿਹੜਾ ਪੈਠ ਹੈ, ਕਿਉਂਕਿ ਪੂਰੀ ਦੀ ਪੂਰੀ ਜਿਹੜੀ ਬੈਲਟ ਹੈਗੀ ਹੈ ਹਿਮਾਚਲ ਦੇ ਨਾਲ ਜੁੜੀ ਹੋਈ ਹੈਗੀ ਹੈ, ਤੇ ਇਸ ਕਰਕੇ ਉਹਨਾਂ ਦਾ ਨਾਮ ਚੱਲਦਾ ਸੀਗਾ। ਤੇ ਤਿੰਨ ਨਾਮ ਅੱਗੇ ਗਏ ਸੀ। ਸਭ ਤੋਂ ਅੱਗੇ ਜਿਹੜਾ ਸੀਗਾ ਨਾਮ ਸੁਭਾਸ਼ ਸ਼ਰਮਾ ਦਾ, ਦੂਏ ਨੰਬਰ ਤੇ ਸੀਗੇ ਅਵਿਨਾਸ਼ ਰਾਏ ਖੰਨਾ। ਉਹ ਜਿਹੜੀ ਅਨੰਦਪੁਰ ਸਾਹਿਬ ਦੀ ਸੀਟ ਜੋ ਟਿਕਟ ਮਿਲੀ ਹੈ ਉਹਨਾਂ ਨੂੰ ਤਾਂ ਸੁਭਾਸ਼ ਡਾਕਟਰ ਸੁਭਾਸ਼ ਸ਼ਰਮਾ, ਉਹ ਵੀ ਜਿਹੜੀ ਹੈਗੀ ਹੈ ਕਾਫੀ ਲਾਹੇਵੰਦ ਜਿਹੜੀ ਸੀਟ ਹੈਗੀ ਹੈ ਉਹ ਸਾਬਤ ਹੋ ਸਕਦੀ ਹੈ, ਕਿਉਂਕਿ ਜਦੋਂ ਐਮਐਲਏ ਵਿਧਾਨ ਸਭਾ ਦਾ ਇਲੈਕਸ਼ਨ ਸੀਗਾ ਤਾਂ ਡਾਕਟਰ ਸੁਭਾਸ਼ ਸ਼ਰਮਾ ਇਸ ਪੂਰੇ ਏਰੀਆ ਦੇ ਵਿੱਚ ਕਾਫੀ ਪਿਛੜੇ ਸੀਗੇ।
ਜੀ ਜੀ ਬਿਲਕੁਲ
ਇਹਦੇ ਨਾਮ ਆਏ ਨੇ ਅੱਜ ਸਾਰੇ ਹੀ ਨਾਮ ਵਧੀਆ ਨਾਮ ਆਏ ਨੇ ਤੇ ਵਿਚਾਰ ਵਿਮਰਸ਼ ਕਰਨ ਤੋਂ ਬਾਅਦ ਨਾਮ ਆਏ ਨੇ, ਪਰ ਉਹ ਆਖਰੀ ਟਾਈਮ ਦੇ ਵਿੱਚ ਨਾਮ ਆਏ ਨੇ।
ਬਿਲਕੁਲ ਬਿਲਕੁਲ
ਇਸ ਨਾਲ ਆਪਾਂ ਦੇਖੀਏ ਕਿ ਆਖਰੀ ਟਾਈਮ ਦੇ ਵਿੱਚ ਆਏ ਨੇ ਨਾਮ ਸਾਰੇ ਇਹ। ਇਹਨਾਂ ਦੀ ਅਹਿਮੀਅਤ ਇਸ ਵਾਸਤੇ ਕਿ ਇੱਥੇ ਪਹਿਲਾਂ ਇਹ ਸੋਚਿਆ ਜਾਂਦਾ ਸੀ ਕਿ ਅਗਰ ਕੋਈ ਵਿਅਕਤੀ ਹੋਰ ਪਾਰਟੀ ਸ਼ਾਮਲ ਹੁੰਦਾ ਹੈਗਾ ਪੰਜਾਬ 'ਚੋਂ, ਉਸ ਨੂੰ ਵੀ ਐਡਜਸਟ ਕੀਤਾ ਜਾ ਸਕਦਾ ਸੀਗਾ। ਜੀ।
ਬਿਲਕੁਲ ਬਿਲਕੁਲ ਤਾਂ ਤਿੰਨ ਨਾਵਾਂ ਤੇ ਚਰਚਾ, ਕੈਪਟਨ ਅਮਰਿੰਦਰ ਸਿੰਘ ਦੇ ਖਾਸਮ ਖਾਸ ਅਰਵਿੰਦ ਖੰਨਾ ਅਤੇ ਗੁਰਮੀਤ ਸਿੰਘ ਸੋਢੀ ਰਾਣਾ, ਉਹਨਾਂ ਨੂੰ ਟਿਕਟ ਦਿੱਤੀ ਗਈ ਹੈ ਤੇ ਨਾਲ ਹੀ ਅਨੰਦਪੁਰ ਸਾਹਿਬ ਦੀ ਸੀਟ, ਜਿੱਥੋਂ ਬੀਜੇਪੀ ਹਮੇਸ਼ਾ ਹਿੰਦੂ ਚਿਹਰਾ ਉਤਾਰਦੀ ਹੈ, ਉੱਥੇ ਵੀ ਬਹੁਤ ਵੱਡੀ ਚਰਚਾ ਹੋ ਰਹੀ ਹੈ ਕਿ ਅਨੰਦਪੁਰ ਸਾਹਿਬ ਦੀ ਸੀਟ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਸੀਟ ਤੇ ਭਾਰਤੀ ਜਨਤਾ ਪਾਰਟੀ ਬੜੀ ਗੰਭੀਰਤਾ ਨਾਲ ਕੰਸੀਡਰ ਕਰਦੀ ਹੈ। ਬਹੁਤ ਸ਼ੁਕਰੀਆ ਮਨੋਜ ਜ਼ਿਆਦਾ ਜਾਣਕਾਰੀ ਦੀ ਸਾਂਝ ਪਾਉਣ ਵਾਸਤੇ। ਤਾਂ ਅਖਾੜਾ ਹੈ ਦੋ ਹਜ਼ਾਰ ਚੌਵੀ ਦੇ ਵਿੱਚ ਸਭ ਤੋਂ ਵੱਡੀਆਂ ਖਬਰਾਂ ਆ ਰਹੀਆਂ ਨੇ, ਪਰ ਇਸ ਵਿਚਾਲੇ ਗ੍ਰਾਫਿਕਲੀ ਜ਼ਰੀਏ ਦਿਖਾਵਾਂਗੇ ਕਿ ਮੁੱਦੇ ਦੀ ਗੱਲ 'ਚ ਚਰਚਾ ਸਾਡੀ ਬੀਜੇਪੀ ਕੈਂਡੀਡੇਟ ਤੇ ਹੋ ਰਹੀ ਸੀ, ਪਰ ਇਸ ਵਿਚਾਲੇ ਤਿੰਨ ਨਾਵਾਂ ਤੇ ਹੋਰ ਚਰਚਾ ਕਰਨੀ ਜ਼ਰੂਰੀ ਹੈ। ਅਰਵਿੰਦ ਖੰਨਾ ਕੈਪਟਨ ਅਮਰਿੰਦਰ ਸਿੰਘ ਦੇ ਬੜੇ ਖਾਸਮ ਖਾਸ, ਕਿਸੇ ਵੇਲੇ ਕਾਂਗਰਸ 'ਚ ਰਹੇ, ਬੀਜੇਪੀ ਨੂੰ ਜੁਆਇਨ ਕਰਦੇ ਹੈ ਤਾਂ ਉਹਨਾਂ ਨੂੰ ਸੰਗਰੂਰ ਤੋਂ ਮੈਦਾਨ 'ਚ ਉਤਾਰਿਆ ਗਿਆ, ਜਿਨ੍ਹਾਂ ਦੇ ਬਰਾਬਰ ਆ ਸੁਖਪਾਲ ਖਹਿਰਾ, ਮੀਤ ਹੇਰਾ, ਇਕਬਾਲ ਸਿੰਘ ਝੁੰਦਾ ਹਨ। ਬੀਜੇਪੀ ਸੰਗਰੂਰ 'ਚ ਕਿਸ ਤਰੀਕੇ ਨਾਲ ਸਿਆਸੀ ਟੱਕਰ ਦੇਗੀ, ਇਹ ਇੱਕ ਤਰੀਕ ਤੋਂ ਬਾਅਦ ਚਾਰ ਜੂਨ ਨੂੰ ਆਏ ਨਤੀਜੇ ਦੱਸਣਗੇ। ਸ੍ਰੀ ਅਨੰਦਪੁਰ ਸਾਹਿਬ ਦੀ ਸੀਟ ਡਾਕਟਰ ਸੁਭਾਸ਼ ਬੀਜੇਪੀ ਦੇ ਬੜੇ ਐਕਟਿਵਲੀ ਲੀਡਰ ਮੰਨੇ ਗਏ। ਬੀਜੇਪੀ ਨੇ ਹਾਲ ਹੀ ਦੀ ਕੜੀ 'ਚ ਵੱਡੀ ਕਮਾਂਡ ਦਿੱਤੀ ਤਾਂ ਡਾਕਟਰ ਸੁਭਾਸ਼ ਸ਼ਰਮਾ ਨੂੰ ਸ੍ਰੀ ਅਨੰਦਪੁਰ ਸਾਹਿਬ ਤੋਂ ਟਿਕਟ ਦਿੱਤੀ ਗਈ ਹੈ। ਪੰਥਕ ਸੀਟਾਂ 'ਚੋਂ ਸ੍ਰੀ ਅਨੰਦਪੁਰ ਸਾਹਿਬ ਦੀ ਉਹ ਸੀਟ ਹੈ ਜਿੱਥੇ ਬੀਜੇਪੀ ਆਰਐਸਐਸ ਬੜੇ ਗੰਭੀਰਤਾ ਨਾਲ ਇਹਨਾਂ ਸੀਟਾਂ ਨੂੰ ਦੇਖਦੀ ਹੈ, ਖਾਸ ਕਰਕੇ ਉਹ ਸੀਟਾਂ ਜਿਹੜੀਆਂ ਪੰਜਾਬ ਦੇ ਪੰਥਕ ਸਿਆਸਤ ਦਾ ਧੁਰਾ ਮੰਨੀਆਂ ਜਾਂਦੀਆਂ ਰਹੀਆਂ ਹਨ। ਇਸ ਦੇ ਨਾਲ ਹੀ ਫਿਰੋਜ਼ਪੁਰ ਦੀ ਗੱਲ ਕਰੀਏ, ਫਿਰੋਜ਼ਪੁਰ ਦੇ ਵਿੱਚ ਰਾਣਾ ਗੁਰਮੀਤ ਸਿੰਘ ਸੋਢੀ, ਕੈਪਟਨ ਅਮਰਿੰਦਰ ਸਿੰਘ ਸਾਬਕਾ ਚੀਫ ਮਿਨਿਸਟਰ ਦੇ ਬੜੇ ਚੰਗੇ ਦੋਸਤ ਆ, ਉਹਨਾਂ ਨੂੰ ਵੀ ਟਿਕਟ ਦਿੱਤੀ ਗਈ ਹੈ। ਯਾਨੀ ਕਿ ਕੈਪਟਨ ਦੇ ਦੋਸਤਾਂ ਦਾ ਨਾਮ ਅੱਜ ਇਸ ਫਹਿਰਿਸਤ ਵਿੱਚ ਦੋ ਦੀ ਗਿਣਤੀ ਚ ਆਇਆ ਹੈ, ਜਿਨ੍ਹਾਂ ਵਿੱਚ ਅਰਵਿੰਦ ਖੰਨਾ ਅਤੇ ਰਾਣਾ ਗੁਰਮੀਤ ਸਿੰਘ ਸੋਢੀ ਹਨ।